ਗਣਤੰਤਰਤਾ ਦਿਵਸ ਦੇ ਉੱਪਰ ਜਦ ਆਪਾਂ ਸਾਰੇ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਨਤਮਸਤਕ ਹੋਣ ਦੇ ਲਈ ਇਕੱਠੇ ਹੋਏ ਹਾਂ, ਤੇ ਅੱਜ ਮੈਨੂੰ ਇੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਵੀਰੋ, ਭੈਣੋ, ਦੇਸ਼ ਨੇ ਬੜੀਆਂ ਲੰਬੀਆਂ ਆਜ਼ਾਦੀ ਦੀਆਂ ਲੜਾਈਆਂ ਲੜੀਆਂ। ਪੂਰੇ ਮੁਲਕ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਰਿਹਾ ਤਾਂ ਪੰਜਾਬੀਆਂ ਦਾ ਰਿਹਾ, ਤੇ ਇਹੋ ਜਿਹਾ ਇਹੋ ਜਿਹੀ ਲੜਾਈ ਆਜ਼ਾਦੀ ਦੀ ਕਿ ਸ਼ਾਇਦ ਦੁਨੀਆ ਦੇ ਕਿਤੇ ਕਿਸੇ ਹੋਰ ਹਿੱਸੇ ਦੇ ਵਿੱਚ ਨਾ ਲੜੀ ਗਈ ਹੋਵੇ। ਉਸ ਤੋਂ ਬਾਅਦ ਜਦੋਂ ਮੁਲਕ ਆਜ਼ਾਦ ਹੋਇਆ ਤੇ ਬਾਬਾ ਸਾਹਿਬ ਨੇ ਬੀੜਾ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਹਰ ਵਿਅਕਤੀ ਨੂੰ, ਅੱਜ ਦਾ ਦਿਨ ਇਹ ਸਿਰਫ ਔਰ ਸਿਰਫ ਖੁਸ਼ੀਆਂ ਮਨਾਉਣ ਦਾ ਜਾਂ ਸੈਲੀਬ੍ਰੇਟ ਕਰਨ ਦਾ ਸਮਾਂ ਨਹੀਂ ਹੈ, ਇਹ ਓਨਾ ਹੀ ਜ਼ਿੰਮੇਵਾਰੀ ਦਾ ਵੀ ਸਮਾਂ ਹੈ, ਕਿਉਂਕਿ ਅੱਜ ਦੇ ਹੀ ਦਿਨ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅਡਾਪਟ ਕੀਤਾ ਮੁਲਕ ਨੇ, ਜਿਸ ਦੇ ਵਿੱਚ ਹਰ ਵਿਅਕਤੀ ਦੀ ਬਰਾਬਰੀ, ਸਮਾਨਤਾ, ਭਾਈਚਾਰਕ ਸਾਂਝ, ਉਹਦਾ ਹੱਕ ਸੀ ਜਿਹੜਾ ਉਹ ਹਰ ਵਿਅਕਤੀ ਨੂੰ, ਚਾਹੇ ਉਹ ਵੱਡਾ ਸੀ, ਛੋਟਾ ਸੀ, ਅਮੀਰ ਸੀ, ਗਰੀਬ ਸੀ, ਕੋਈ ਧਰਮ, ਮਜ਼ਹਬ, ਫਿਰਕਾ ਨਹੀਂ ਦੇਖਿਆ। ਜੋ ਹੱਕ ਇੱਕ ਵੋਟ ਦਾ ਹੱਕ, ਉਹ ਰਾਸ਼ਟਰਪਤੀ ਨੂੰ ਔਰ ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਨੂੰ ਵੀ ਔਰ ਦੇਸ਼ ਦੇ ਸਭ ਤੋਂ ਪਿਛੜੇ ਹੋਏ ਵਿਅਕਤੀ ਨੂੰ ਵੀ ਇਹ ਇਹ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਇੱਕ ਬਰਾਬਰ ਕਰ ਦਿੱਤਾ। ਉਹੀ ਅੱਜ ਸੈਲੀਬ੍ਰੇਟ ਕਰਨ ਦੇ ਲਈ ਇਕੱਠੇ ਹੋਏ ਆ। ਮੇਰੇ ਵੀਰੋ, ਪਠਾਨਕੋਟ ਦੀ ਇਹ ਪਵਿੱਤਰ ਧਰਤੀ ਜਿਹੜੀ ਕਿ ਮੈਂ ਸਮਝਦਾ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਬਹੁਤ ਮਨ ਸੀ ਇਸ ਪਵਿੱਤਰ ਧਰਤੀ ਦੇ ਉੱਪਰ ਆ ਕੇ ਨਮਨ ਕਰੀਏ, ਕਿਉਂਕਿ ਇਹ ਕੱਲਾ ਇੱਕ ਜ਼ਿਲ੍ਹਾ ਨਹੀਂ ਹੈਗਾ, ਇਹ ਉਹ ਸਥਾਨ ਹੈ ਕਿ ਜਿਹੜਾ ਪੂਰੇ ਮੁਲਕ ਨੂੰ ਦੇਸ਼ ਦਾ, ਦੁਨੀਆ ਦਾ ਸਵਰਗ ਕਿਹਾ ਜਾਂਦਾ ਕਸ਼ਮੀਰ ਦੇ ਨਾਲ ਵੀ ਜੋੜਦਾ, ਦੇਸ਼ ਦੇ ਅਟੁੱਟ ਅੰਗ ਦੇ ਨਾਲ ਵੀ ਜੋੜਦਾ। ਤੇ ਜਦੋਂ ਕਦੇ ਲੋੜ ਪੈਂਦੀ ਹੈ ਤੇ ਚਾਹੇ ਸਾਡੇ ਗੁਆਂਢੀ ਮੁਲਕ ਤੋਂ ਜੋ ਜੋ ਉਹ ਮਨਸੂਬੇ ਕਈ ਵਾਰੀ ਦੇਸ਼ ਦੇ ਖਿਲਾਫ ਘੜਦੇ ਨੇ, ਉਸ ਸਮੇਂ ਵੀ ਦੇਸ਼ ਦੀ ਢਾਲ ਪਠਾਨਕੋਟ ਬਣ ਕੇ ਖੜਦਾ। ਸੋ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਮੇਰੇ ਵੀਰੋ, ਅੱਜ ਤਕਰੀਬਨ ਪੌਣੇ ਚਾਰ ਸਾਲ ਹੋਏ ਨੇ ਜਿਸ ਦਿਨ ਦੀ ਤੁਹਾਡੀ ਆਪਣੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਹੈ। ਮੈਂ ਸਮਝਦਾ ਕਿ ਇਹ ਉਹ ਸਰਕਾਰ ਹੈ ਲੋਕਾਂ ਦੀ ਚੁਣੀ ਹੋਈ ਬੇਮਿਸਾਲ ਬਹੁਮਤ ਦੇ ਨਾਲ, ਕਿ ਜਿਸ ਨੇ ਦੇਸ਼ ਦੇ ਸ਼ਹੀਦਾਂ ਨੂੰ, ਸੁਤੰਤਰਤਾ ਸੰਗਰਾਮੀਆਂ ਨੂੰ ਔਰ ਬਾਬਾ ਸਾਹਿਬ ਨੂੰ ਨਤਮਸਤਕ ਹੋ ਕੇ ਆਪਦੀ ਟਰਮ ਦੀ, ਆਪਦੀ ਟੈਨਿਓਰ ਦੀ ਸ਼ੁਰੂਆਤ ਕੀਤੀ। ਯਾਦ ਕਰੋ ਖਟਕੜ ਕਲਾਂ ਸੋਲਾਂ ਮਾਰਚ ਦੋ ਹਜ਼ਾਰ ਬਾਈ, ਕਿਸੇ ਰਾਜ ਭਵਨ ਦੇ ਵਿੱਚੋਂ ਨਹੀਂ, ਜੇ ਇਹ ਸਰਕਾਰ ਦੇ ਮੁਖੀ ਭਗਵੰਤ ਮਾਨ ਜੀ ਨੇ ਆਪਣੇ ਆਪਣੇ ਕਰਮ ਦੀ ਸ਼ੁਰੂਆਤ ਕੀਤੀ ਤਾਂ ਉਹ ਖਟਕੜ ਕਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਨਤਮਸਤਕ ਹੋ ਕੇ ਕੀਤੀ। ਸਿਰਫ ਕਹਿਣ ਦੀਆਂ ਗੱਲਾਂ ਨਹੀਂ, ਜਿੱਥੇ ਅੱਜ ਤੱਕ ਸਰਕਾਰੀ ਦਫ਼ਤਰਾਂ ਦੇ ਵਿੱਚ ਹਮੇਸ਼ਾ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੀਆਂ ਫੋਟੋਆਂ ਸਜਦੀਆਂ ਸੀਗੀਆਂ, ਜੇ ਅੱਜ ਤਕਰੀਬਨ ਚਾਰ ਸਾਲ ਤੋਂ ਸਰਕਾਰੀ ਦਫ਼ਤਰਾਂ ਦੀ ਸ਼ੋਭਾ ਕੋਈ ਵਧਾ ਰਿਹਾ ਹੈ ਤਾਂ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦੇ ਨਾਲ ਉਹਨਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਚਾਰ ਚੰਨ ਲੱਗ ਰਹੇ ਨੇ। ਇਹ ਸਿਰਫ ਇਸੇ ਸਰਕਾਰ ਦੇ ਵਿੱਚ ਸ਼ੁਰੂ ਹੈ। ਇੱਥੇ ਹੀ ਨਹੀਂ, ਇੱਕ ਕਰੋੜ ਰੁਪਇਆ ਉਹ ਸਾਡੇ ਨੌਜਵਾਨ ਯੋਧੇ ਫੌਜੀ ਸ਼ਹੀਦ, ਅਰਧ ਸੈਨਿਕਾਂ ਦੇ ਸਾਥੀ, ਪੰਜਾਬ ਪੁਲਿਸ ਦੇ ਸਾਥੀ ਜਿਹੜੇ ਇਨ ਲਾਈਨ ਆਫ ਡਿਊਟੀ ਆਪਣੀਆਂ ਜਾਨਾਂ ਗਵਾ ਬੈਠਦੇ ਨੇ, ਉਹਨਾਂ ਨੂੰ ਜੇ ਇੱਕ ਕਰੋੜ ਰੁਪਇਆ ਸ਼ਹਾਦਤ ਦੇ ਉੱਪਰ ਨਮਨ ਕਰਨ ਦਾ ਜੇ ਕੰਮ ਸ਼ੁਰੂ ਕੀਤਾ ਤਾਂ ਇਹ ਸਰਕਾਰ ਨੇ ਕੀਤਾ। ਸੋ ਮੇਰੇ ਵੀਰੋ, ਇਹ ਇੱਕ ਬਹੁਤ ਵੱਡਾ ਫਤਵਾ ਸੀਗਾ ਜਿਹੜਾ ਕਿ ਤੁਸੀਂ ਚਾਰ ਸਾਲ ਪਹਿਲਾਂ ਦਿੱਤਾ, ਔਰ ਸਾਡੀ ਕੋਸ਼ਿਸ਼ ਰਹੀ ਹੈ ਔਰ ਅੱਜ ਵੀ ਨਿਰੰਤਰ ਜਾਰੀ ਹੈ ਕਿ ਜਿਸ ਸੁਪਨਿਆਂ ਦੇ ਦੇਸ਼ ਦੇ ਲਈ, ਸੁਪਨਿਆਂ ਦੇ ਭਾਰਤ ਵਰਸ਼ ਦੇ ਲਈ ਸਾਡੇ ਸੁਤੰਤਰਤਾ ਸੰਗਰਾਮੀਆਂ ਨੇ ਆਪਦੀਆਂ ਜਾਨਾਂ ਵਾਰੀਆਂ, ਜੋ ਜਿਹੋ ਜਿਹਾ ਮੁਲਕ ਬਾਬਾ ਸਾਹਿਬ ਅੰਬੇਦਕਰ ਨੇ ਸਿਰਜਿਆ ਸੀਗਾ ਆਪਣੇ ਸੁਪਨਿਆਂ ਦੇ ਵਿੱਚ ਤੇ ਆਪਣੇ ਕਲਮ ਦੇ ਜ਼ਰੀਏ, ਉਹ ਪੰਜਾਬ ਨੂੰ ਉਹੋ ਜਿਹਾ ਪੰਜਾਬ ਫਿਰ ਮੁੜ ਦੁਬਾਰਾ ਸਿਰਜ ਸਕੀਏ। ਅੱਜ ਗੱਲ ਕਰ ਲਈਏ ਦੁਨੀਆ ਦੇ ਕਿਸੇ ਕਿਸੇ ਡਿਵੈਲਪਡ ਕੰਟਰੀ ਦੀ ਗੱਲ ਕਰ ਲਓ, ਵਿਕਸਿਤ ਮੁਲਕ ਦੀ ਗੱਲ ਕਰ ਲਓ, ਸਿੱਖਿਆ ਔਰ ਸਿਹਤ ਹਮੇਸ਼ਾ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੇ ਉਹ ਸਰਕਾਰਾਂ ਨਿਭਾਉਂਦੀਆਂ ਵੀ ਰਹੀਆਂ ਨੇ। ਉਹੀ ਮੁਲਕ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਰਾਜ ਕਰ ਰਹੇ ਨੇ ਜਿਨ੍ਹਾਂ ਨੇ ਦੋ ਜ਼ਿੰਮੇਵਾਰੀਆਂ ਜਿਨ੍ਹਾਂ ਦੀਆਂ ਸਰਕਾਰਾਂ ਨੇ ਆਪ ਚੱਕੀਆਂ। ਬਦਕਿਸਮਤੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਉਹ ਤੋਂ ਪਿੱਛੇ ਹਟਦੀਆਂ ਰਹੀਆਂ, ਪਰ ਸਿਹਤ ਔਰ ਸਿੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਚੁਣੀ ਹੋਈ ਭਗਵੰਤ ਮਾਨ ਸਰਕਾਰ ਨੇ ਚੱਕੀ। ਤੇ ਅੱਜ ਜਦੋਂ ਸਿੱਖਿਆ ਦੀ ਗੱਲ ਕਰਦੇ ਹਾਂ ਤੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਟੀਚਰਸ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਜਾ ਰਿਹਾ ਹੈ। ਸਰਕਾਰੀ ਸਕੂਲਾਂ ਦੇ ਹਾਲਾਤ ਨੇ ਉਹ ਬਿਹਤਰ ਕੀਤੇ ਜਾ ਰਹੇ ਨੇ, ਐਨਰੋਲਮੈਂਟ ਵੱਧ ਰਹੀ ਹੈ। ਇਸੇ ਤਰੀਕੇ ਦੇ ਨਾਲ ਹੈਲਥ ਦੀ ਜਦੋਂ ਗੱਲ ਕਰ ਲਈਏ, ਤਕਰੀਬਨ ਇੱਕ ਹਜ਼ਾਰ ਦੇ ਕਰੀਬ ਮੁਹੱਲਾ ਕਲੀਨਿਕ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਟਰਸ਼ਰੀ ਕੇਅਰ ਹੈ ਜਿਹੜੀ ਉਹ ਕਰ ਰਹੇ ਨੇ। ਪੰਜ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਹੁਣ ਤੱਕ ਇਲਾਜ ਹੈ ਜਿਹੜਾ ਉਹ ਕਰਵਾ ਚੁੱਕੇ ਵੱਖ-ਵੱਖ ਸਮੇਂ ਦੇ ਦੌਰਾਨ ਇਹਨਾਂ ਸਾਢੇ ਤਿੰਨ ਚਾਰ ਸਾਲਾਂ ਦੇ ਵਿੱਚ। ਇਸੇ ਤਰੀਕੇ ਦੇ ਨਾਲ ਦਸ ਲੱਖ ਤੱਕ ਦਾ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਕੀ ਹੁੰਦਾ ਇਹ ਹੈ ਕਿ ਜੇ ਕੋਈ ਵਿਅਕਤੀ ਬਿਮਾਰ ਹੋ ਜੇ ਤੇ ਜੇ ਸਰਕਾਰੀ ਦੇ ਵਿੱਚ ਇਲਾਜ ਨਾ ਹੋਇਆ, ਪ੍ਰਾਈਵੇਟ ਚੱਲ ਗਏ ਔਰ ਉੱਥੇ ਜਾ ਕੇ ਘਰ-ਬਾਰ ਲੱਗ ਜਾਂਦਾ ਸੀਗਾ। ਪਰ ਇਹ ਸਰਕਾਰ ਨੇ ਜ਼ਿੰਮੇਵਾਰੀ ਓਟੀ ਕਿ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਫਿਰਕਾ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਹਰ ਹਰ ਇਨਕਮ ਗਰੁੱਪ ਦੇ ਵਿਅਕਤੀ ਨੂੰ ਦਸ ਲੱਖ ਤੱਕ ਦਾ ਇੰਸ਼ੋਰੈਂਸ ਕਵਰ ਹੈ ਜਿਹੜਾ ਹੈਲਥ ਦਾ, ਉਹ ਸਰਕਾਰ ਨੇ ਪਿਛਲੇ ਦਿਨੀ ਲਾਂਚ ਕੀਤਾ ਹੈ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਕਦੇ ਕਿਸੇ ਨੂੰ ਹਸਪਤਾਲ ਜਾਣ ਦੀ ਜ਼ਰੂਰਤ ਪਵੇ, ਪਰ ਜੇ ਜਾਣਾ ਪੈ ਜਾਂਦਾ ਹੈ ਤੇ ਤੁਸੀਂ ਟੌਪ ਐਂਡ ਚਾਹੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਜਾਓ, ਇਲਾਜ ਕਰਾਓ, ਘਰ ਤੇ ਘਰ ਨੂੰ ਵਾਪਸ ਆ ਜਾਓ। ਦਸ ਲੱਖ ਤੱਕ ਦਾ ਰੁਪਏ ਦੀ ਜ਼ਿੰਮੇਵਾਰੀ ਜਿਹੜੀ ਅਦਾਇਗੀ ਹੈ ਜਿਹੜੀ ਉਹ ਪੰਜਾਬ ਸਰਕਾਰ ਕਰੇਗੀ। ਇਸੇ ਤਰੀਕੇ ਦੇ ਨਾਲ ਮੇਰੇ ਵੀਰੋ, ਪੰਜਾਬ ਦੇ ਵਿੱਚ ਨੱਬੇ ਪਰਸੈਂਟ ਪਰਿਵਾਰਾਂ ਨੂੰ ਛੇ ਸੌ ਯੂਨਿਟ ਬਿਜਲੀ ਦੇਣ ਦਾ ਕੰਮ ਪਹਿਲੇ ਦਿਨ ਤੋਂ ਚੱਲ ਰਿਹਾ, ਜਿਹਦੇ ਨਾਲ ਕਰੋੜਾਂ ਲੋਕਾਂ ਨੂੰ ਫਾਇਦਾ ਜਿਹੜਾ ਉਹ ਪੰਜਾਬ ਦੇ ਵਿੱਚ ਹੋ ਰਿਹਾ ਹੈ। ਪੰਜਾਬ ਦੀ ਜਿੰਦ ਜਾਨ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ, ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ। ਪਿਛਲੇ ਸਮੇਂ ਦੇ ਵਿੱਚ ਜਿੱਥੇ ਲੋਕ ਨਹਿਰੀ ਪਾਣੀ ਨੂੰ ਵਿਸਾਰੀ ਬੈਠੇ ਸੀ, ਭੁੱਲੇ ਬੈਠੇ ਸੀਗੇ, ਪੰਜਾਬ ਸਰਕਾਰ ਨੇ, ਤੁਹਾਡੀ ਆਪਣੀ ਚੁਣੀ ਸਰਕਾਰ ਨੇ ਇਹ ਬੀੜਾ ਚੱਕਿਆ ਤੇ ਅੱਜ ਨਹਿਰਾਂ ਔਰ ਟੇਲਾਂ ਦੇ ਜ਼ਰੀਏ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਹੈ ਜਿਹੜਾ ਟੇਲ ਐਂਡ ਤੱਕ ਉਹ ਪੰਜਾਬ ਸਰਕਾਰ ਕਰ ਰਹੀ ਹੈ। ਤਕਰੀਬਨ ਅੱਸੀ ਬਿਆਸੀ ਪਰਸੈਂਟ ਪਾਣੀ ਦੀ ਯੂਟਿਲਾਈਜੇਸ਼ਨ ਹੈ ਜਿਹੜੀ ਉਹ ਪਹੁੰਚ ਚੁੱਕੀ ਹੈ। ਹਜ਼ਾਰਾਂ ਕਿਲੋਮੀਟਰ ਲੰਬੀਆਂ ਪਾਈਪਲਾਈਨਾਂ ਦੇ ਜ਼ਰੀਏ ਇਹ ਪਾਣੀ ਹੈ ਜਿਹੜਾ ਉਹ ਟੇਲ ਐਂਡ ਤੱਕ ਪਹੁੰਚਾਉਣ ਦਾ ਕੰਮ ਹੈ ਜਿਹੜਾ ਮੇਰੇ ਵੀਰੋ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਅੱਜ ਵੀ ਨਿਰੰਤਰ ਜਾਰੀ ਹੈ, ਕਿਉਂਕਿ ਪਾਣੀ ਬਿਨਾਂ ਜ਼ਿੰਦਗੀ ਸੋਚੀ ਵੀ ਨਹੀਂ ਜਾ ਸਕਦੀ। ਇਸ ਮਕਸਦ ਦੇ ਨਾਲ ਅਸੀਂ ਲੱਗੇ ਹੋਏ ਹਾਂ ਕਿ ਪੰਜਾਬ ਦੀ ਖੇਤੀ ਨੂੰ, ਪੰਜਾਬ ਦੇ ਕਿਸਾਨ ਨੂੰ ਬਚਾਇਆ ਜਾ ਸਕੇ। ਮੇਰੇ ਵੀਰੋ, ਪੰਜਾਬ ਦੇ ਨੌਜਵਾਨ ਬੱਚੇ, ਮੁੰਡੇ, ਕੁੜੀਆਂ, ਤਕਰੀਬਨ ਸੱਠ ਹਜ਼ਾਰ ਤੋਂ ਵੀ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਅੱਜ ਤੱਕ ਇਹਨਾਂ ਪੌਣੇ ਚਾਰ ਸਾਲਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਉਹ ਪੰਜਾਬ ਸਰਕਾਰ ਵੱਲੋਂ ਮੈਰਿਟ ਦੇ ਆਧਾਰ ਦੇ ਉੱਪਰ ਬੱਚਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਔਰ ਮੈਂ ਸਮਝਦਾ ਕਿ ਇਹੀ ਇੱਕ ਮਾਹੌਲ ਹੈ ਕਿ ਜਿਹਦੇ ਨਾਲ ਬੱਚਿਆਂ ਨੂੰ ਮਿਹਨਤ ਵੱਲ, ਸਿੱਖਿਆ ਵੱਲ ਪ੍ਰੇਰਿਤ ਕਰਕੇ ਜੋੜਿਆ ਜਾ ਸਕਦਾ। ਨਹੀਂ ਅਗਲੇ ਪਹਿਲਾਂ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਵੱਲ ਉਹ ਉਹ ਅੰਗਰੇਜ਼ ਜਿਨ੍ਹਾਂ ਨੂੰ ਇੱਥੋਂ ਕੱਢਿਆ ਸੀਗਾ, ਸਾਡੇ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਨੇ ਬਾਹਰਲੇ ਮੁਲਕਾਂ ਵੱਲ ਲੋਕਾਂ ਦਾ, ਬੱਚਿਆਂ ਦਾ ਜੋ ਮੋਹ ਵੱਧ ਗਿਆ ਸੀਗਾ, ਤੇ ਮੈਂ ਸਮਝਦਾ ਕਿ ਵੱਡੇ ਪੱਧਰ ਦੇ ਉੱਪਰ ਠੱਲ ਹੈ ਜਿਹੜੀ ਉਹ ਪਈ ਹੈ ਸਰਕਾਰ ਦੇ ਇਸ ਉਪਰਾਲੇ ਦੇ ਨਾਲ।
ਇਨਵੈਸਟਮੈਂਟ ਦੇ ਜ਼ਰੀਏ ਤਕਰੀਬਨ ਡੇਢ ਲੱਖ ਕਰੋੜ ਦੀ ਇਨਵੈਸਟਮੈਂਟ ਹੈ ਜਿਹੜੀ ਉਹ ਅੱਜ ਤੱਕ ਪੰਜਾਬ ਦੇ ਵਿੱਚ ਆ ਚੁੱਕੀ ਹੈ ਔਰ ਪੰਜ ਲੱਖ ਨੌਕਰੀਆਂ ਨੇ ਜਿਹੜੀਆਂ ਉਹ ਇਹਦੇ ਜ਼ਰੀਏ ਇਹਨਾਂ।